ਸਾਰੇ ਹੀ ਵੀਰ ਭਰਾਵਾਂ ਨੂੰ, ਵੀਡੀਓ ਦੇਖਣ ਵਾਲੀ ਮਾਤਾ ਭੈਣਾਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦੋਸਤੋ ਜੀ ਇੱਕ ਪ੍ਰੋਗਰਾਮ ਦੀ ਸ਼ੁਰੂਆਤ ਕਰਨ ਲੱਗੇ ਹਾਂ ਕਿ ਸਾਨੂੰ ਮਾਣ ਹੈ ਪਿੰਡਾਂ ਪਿੰਡ ਦੇ ਹੋਣਾ ਹੋਣ ਦਾ। ਉਹਦੇ ਵਿੱਚ ਆਪਾਂ ਸਾਰਿਆਂ ਤੋਂ ਪਹਿਲਾਂ ਸ਼ੁਰੂਆਤ ਕੀਤੀ ਹੈ ਜੀ ਪਿੰਡ ਫੁੱਲੋ ਮਿੱਠੀ, ਡੇਰਾ ਬਾਬਾ ਈਸਰ ਦਾਸ ਦਾ ਜੀ। ਉਹਦੇ ਡੇਰੇ ਦੇ ਬਾਰੇ, ਬਾਬਾ ਜੀ ਬਾਰੇ ਜਾਣਕਾਰੀ ਆਪਾਂ ਸੇਵਾਦਾਰਾਂ ਤੋਂ ਲੈਂਦੇ ਹਾਂ। ਇਹਨਾਂ ਨੂੰ ਪੁੱਛਦੇ ਹਾਂ। ਬਾਈ ਜੀ, ਆਪਣੇ ਵੀ ਕਿਹੜਾ ਪਿੰਡ ਹੈ ਜੀ, ਕੀ ਨਾਂ ਹੈਗਾ?
ਪਿੰਡ ਫੁੱਲੋ ਮਿੱਠੀ ਹੈ ਜੀ।
ਹਾਂਜੀ।
ਬਾਬਾ ਈਸਰ ਦਾਸ ਦਾ ਡੇਰਾ ਜੀ। ਇੱਕ ਰੋਡ ਤੋਂ ਆਏ ਸੀਗੇ, ਇੱਥੇ ਬੈਠੇ ਸੀ ਆ ਕੇ, ਠੀਕ ਹੈ। ਸਾਰੀ ਸੰਗਤ ਇੱਥੇ ਆਉਂਦੀ ਹੈ, ਪ੍ਰਸ਼ਾਦੇ ਛਕਦੇ, ਦਿਨ ਰਾਤ ਛਕਦੀ ਆ ਕੇ, ਸੇਵਾ ਚੱਲੀ ਜਾਂਦੀ ਹੈ ਜੀ ਇੱਥੇ।
ਹਾਂਜੀ, ਠੀਕ ਹੈ ਜੀ।
ਬਹੁਤ ਕੰਮ ਸੇਵਾ ਚੱਲਦੀ ਹੈ, ਦਿਨ ਰਾਤ ਚੱਲਦੀ ਹੈ ਜੀ। ਪ੍ਰਸ਼ਾਦਾ ਬਣਦਾ ਤੜਕੇ ਤੋਂ ਹੱਥ ਰਾਤ ਤੱਕ ਨੌ ਵਜੇ ਤੱਕ ਚੱਲਦਾ, ਸਾਰੀ ਸੇਵਾ ਚੱਲਦੀ ਆ, ਠੀਕ ਹੈ ਜੀ।
ਠੀਕ। ਠੀਕ ਹੈ।
ਸਮਾਧਾਂ ਦੀ ਸੇਵਾ ਚੱਲਦੀ ਹੈ, ਸਾਰਾ ਕੁਛ ਸੁੱਖਾਂ ਪੂਰੀਆਂ ਹੁੰਦੀਆਂ।
ਸੁੱਖਾਂ।
ਹਾਂ।
ਹਾਂਜੀ, ਬਹੁਤ ਹੀ ਸੋਹਣੀ ਸੁੰਦਰ ਇਮਾਰਤ ਹੈ ਡੇਰੇ ਬਾਬਾ ਜੀ ਦੀ। ਤੇ ਅੱਜ ਤੁਹਾਡੇ ਸੇਵਾਦਾਰਾਂ ਨਾਲ ਗੱਲਬਾਤ ਕਰਾਉਣੇ ਹੈਗੇ। ਹਾਂਜੀ ਬਾਈ ਜੀ, ਆਪਣੇ ਡੇਰੇ ਬਾਰੇ, ਬਾਬਾ ਜੀ ਬਾਰੇ ਕੁਝ ਜਿਹੜੇ ਦਰਸ਼ਕ ਦੇਖੀ ਜਾਂਦੇ ਆ, ਉਹਨਾਂ ਬਾਰੇ ਚਾ ਦੱਸੋ ਕੁਝ।
ਹਾਂਜੀ ਬਾਈ, ਇਹ ਨਾ ਬਾਈ ਪਹਿਲਾਂ ਇੱਥੇ ਆਪਣੇ ਝਿੜੀ ਹੁੰਦੀ ਸੀ ਜਿਹਦੇ 'ਚ ਬਣ ਅਤੇ ਵਧੀਆ ਉਹ ਰੁੱਖ ਰੱਖ ਹੁੰਦੇ ਸੀਗੇ। ਇੱਥੇ ਬਾਬਾ ਜੀ ਜਦੋਂ ਆ ਕੇ ਬੈਠੇ ਹੈ ਨਾ ਅਤੇ ਮੰਨਤਾ ਹੋਣ ਲੱਗ ਗਈ। ਅੱਜ ਦੀ ਘੜੀ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ, ਲੋਕ ਦੂਰੋਂ ਦੂਰੋਂ ਆਉਂਦੇ ਆ ਇੱਥੇ। ਚੌਵੀ ਘੰਟੇ ਦੇਖੋ ਲੰਗਰ ਚੱਲਦਾ ਰਹਿੰਦਾ। ਵੱਡੀ ਗੱਲ ਇਹ ਹੁੰਦੀ ਹੈ ਵੀ ਰੱਬ ਉੱਥੇ ਵੱਸਦਾ ਹੁੰਦਾ ਜਿੱਥੇ ਬੰਦੇ ਨੂੰ ਦਾਣਾ ਪਾਣੀ ਮਿਲ ਜੇ, ਖਾਣ ਪੀਣ ਨੂੰ ਹੈ ਨਾ, ਰਹਿਣ ਬਹਿਣ ਨੂੰ ਮੰਜਾ ਬਿਸਤਰਾ ਮਿਲ ਜੇ। ਵੱਡੀ ਗੱਲ ਇਹ ਹੁੰਦੀ ਹੈ, ਇੱਥੇ ਚੌਵੀ ਘੰਟੇ ਉਪਲਬਧ ਹੈ ਸੇਵਾਦਾਰ, ਠੀਕ ਹੈ ਨਾ, ਅਤੇ ਲੰਗਰ ਪਾਣੀ ਹਰ ਵਕਤ ਚੱਲਦਾ ਰਹਿੰਦਾ। ਨਹਾਉਣ ਵਾਸਤੇ ਸਰੋਵਰ ਹੈ ਅਤੇ ਰਹਿਣ ਵਾਸਤੇ ਵਧੀਆ ਮਕਾਨ।
ਹਾਂਜੀ ਦੋਸਤੋ, ਆ ਬਾਬਾ ਜੀ ਦੇ ਡੇਰੇ ਬਹੁਤ ਵਧੀਆ ਸੁੰਦਰ ਇਮਾਰਤ ਹੈ। ਇੱਧਰ ਲੰਗਰ ਹੈਗਾ, ਬਹੁਤ ਹੀ ਵਧੀਆ। ਹਾਂਜੀ, ਸ- ਲੰਗਰ ਪਾਣੀ ਪੱਕ ਰਿਹਾ ਜੀ, ਪ੍ਰਸ਼ਾਦਾ। ਸਾਰੇ ਸੇਵਾਦਾਰ ਹੈ। ਇੱਧਰ ਬਣੀ ਲੰਗਰ ਹਾਲ ਹੈਗਾ। ਆ ਜਾ ਸੇਵਾਦਾਰ ਜੀ। ਮਿਤੀ ਤਿੰਨ ਦੋ ਨੜਿਨਵੇਂ ਦਿਨ ਬੁੱਧਵਾਰ ਨੂੰ ਲੰਗ- ਲੰਗਰ ਦਾ ਨੀਂਹ ਪੱਥਰ ਸੰਤ ਬਾਬਾ ਬਿਕਰਮ ਸਿੰਘ ਜੀ ਨੇ ਰੱਖਿਆ, ਸੇਵਾ ਕੀਤੀ ਸਮੂਹ ਸੰਗਤਾਂ ਨੇ, ਪਿੰਡ ਫੁੱਲੋ ਮਿੱਠੀ, ਜ਼ਿਲ੍ਹਾ ਬਠਿੰਡਾ। ਹਾਂਜੀ ਬਾਈ, ਇੱਕ ਬਹੁਤ ਵਧੀਆ ਮਤਲਬ ਸਰੋਵਰ ਬਣਿਆ, ਬਹੁਤ ਸੁੰਦਰ ਇਮਾਰਤ ਆ ਡੇਰੇ ਦੀ ਸੰਤ ਬਾਬਾ ਈਸਰ ਦਾਸ ਜੀ ਦੀ। ਅਤੇ ਬਈ ਡੇਰੇ 'ਚ ਸਰੋਵਰ ਮੈਂ ਇੱਥੇ ਦੇਖਿਆ ਹੈਗਾ। ਆਪਾਂ ਗੁਰੂ ਘਰਾਂ 'ਚ ਤਾਂ ਮੰਨ ਲਾ ਵੀ ਆਮ ਹੁੰਦੇ ਆਪਣੇ ਸਰੋਵਰ। ਬਹੁਤ ਵਧੀਆ ਮਨ ਨੂੰ ਚੰਗਾ ਲੱਗਿਆ ਹੈਗਾ, ਜੋ ਕਿ ਡੇਰੇ ਦੇ ਵਿੱਚ ਵੀ ਸਰੋਵਰ ਹੈਗਾ।
ਵੱਡੀ ਗੱਲ ਹੈ।
ਬਣਾ ਦੇ ਦਰਖਤ ਆ ਬਾਈ ਜੀ, ਜੋ ਕਿ ਆਪਾਂ ਨੂੰ ਕਿਸੇ ਨੂੰ ਟਾਵੇਂ ਹੀ ਮਿਲਣਗੇ, ਜੋ ਕਿ ਬਾਬਾ ਜੀ ਦੇ ਡੇਰੇ ਦੇ ਵਿੱਚ ਹੈਗੇ, ਜੋ ਕਿ ਨਗਰ ਨਿਵਾਸੀਆਂ ਦੇ ਦੱਸਣ ਨਾਲ ਬਹੁਤ ਪੁਰਾਣੇ ਦਰਖਤ ਹੈਗੇ। ਆ ਪਵਿੱਤਰ ਸਰੋਵਰ ਸਰਾਂ ਆ ਗਏ ਜੀ। ਅਤੇ ਹੁਣ ਤੁਹਾਡੀ ਗੱਲ ਕਰਾਉਣੇ ਜਾ ਕੇ ਇੱਥੋਂ ਦੇ ਸੇਵਾਦਾਰ ਹੈ ਜੋ ਸੇਵਾ ਕਰਦੇ ਡੇਰੇ ਦੀ। ਹਾਂਜੀ ਬਾਈ ਜੀ, ਆਪਣੇ ਸੇਵਾਦਾਰ ਬੈਠੇ ਬਜ਼ੁਰਗ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਪੂ ਜੀ, ਸਤਿ ਸ੍ਰੀ ਅਕਾਲ। ਬਾਪੂ ਜੀ, ਆਪਣੇ ਜਿਹੜੇ ਬਣਾ ਦੇ ਦਰਖਤ ਹੈਗੇ, ਜਿਹੜੇ ਡੇਰੇ ਦੇ ਵਿੱਚ ਹੈਗੇ, ਇਹ ਕਿੰਨੇ ਕੁ ਪੁਰਾਣੇ ਹੈਗੇ?
ਇਹ ਘੱਟ ਤੋਂ ਘੱਟ ਸਾਡੇ ਬਜ਼ੁਰਗਾਂ ਦੇ ਦੱਸਣ ਦੇ ਮੁਤਾਬਕ ਦੋ ਸੌ ਸਾਲ ਪੁਰਾਣੇ ਹੋ ਸਕਦੇ ਹੈ।
ਠੀਕ ਹੈ ਜੀ।
ਕਿਉਂ ਚਾਲੀ ਚਾਲੀ ਸਾਲ ਤਾਂ ਉਹਨਾਂ ਨੂੰ ਗਿਆ ਨੂੰ ਹੋ ਗਏ ਅਤੇ ਅੱਸੀ ਅੱਸੀ ਨੱਬੇ ਸਾਲ ਦੇ ਹੋ ਕੇ ਉਹ ਊਂ ਗਏ ਨਾ।
ਤੇ
ਅਤੇ ਉਹ ਕਹਿੰਦੇ ਵੀ ਅਸੀਂ ਤਾਂ ਜਿੱਦਣ ਦੀ ਸਾਨੂੰ ਸੁਰਤ ਸੰਭਲੀ ਇਹੋ ਜਿਹੀ ਵੇਂਹਦੇ ਸੀ।
ਤੇ ਬਾਪੂ ਜੀ, ਇਹ ਫਿਰ ਬਾਬਾ ਜੀ ਦੇ ਲਾਏ ਹੋਏ ਆ ਕਿ ਕਿ ਪਹਿਲਾਂ ਤੋਂ?
ਨਹੀਂ, ਉਸ ਟਾਈਮ ਇਹ ਤਾਂ ਪਹਿਲਾਂ ਤੋਂ ਜੰਗਲੀ ਸੀ ਇਹ।
ਠੀਕ ਹੈ ਜੀ।
ਇਹ ਸ਼ਾਮਲਾਟ ਸੀ। ਬਾਬਾ ਜੀ ਤਾਂ ਬਾਹਲਾ ਚਿਰ ਮ- ਇਹਦਾ ਬਾਬਾ ਜੀ ਤਾਂ ਆਏ ਨਾ ਉੱਨੀ ਸੌ ਉਣਹੱਤਰ 'ਚ ਇੱਥੇ।
ਠੀਕ ਹੈ ਜੀ।
ਉਣਹੱਤਰ ਤੋਂ ਬਸ ਦੋ ਉੱਨੀ ਸੌ, ਹਾਂ, ਇਹ ਸੰਤ ਉਦੋਂ ਬਾਅਦ ਆਏ ਨਾ, ਉਸ ਟਾਈਮ ਇਹ ਜੰਗਲੀ ਹੁੰਦਾ ਸੀਗਾ।
ਠੀਕ ਹੈ ਜੀ।
ਹੂੰ।
ਬਹੁਤ ਹੀ ਸੋਹਣੀ ਸੁੰਦਰ ਇਮਾਰਤ ਹੈ ਆ। ਬਾਬਾ ਜੀ ਵੱਲੋਂ ਬਣਾਈ ਗਈ ਸਟੇਜ ਹੈਗੀ। ਤੇ ਬਾਈ ਜੀ, ਸਾਰੇ ਹੀ ਜਿੰਨੇ ਮੇਰੇ ਭਰਾ ਵੀਡੀਓ ਵੇਖਣ ਵਾਲੇ ਹੈਗੇ, ਸਾਰਿਆਂ ਨੂੰ ਬੇਨਤੀ ਹੈ ਕਿ ਬਾਈ ਜੀ, ਜੇ ਵੀਡੀਓ ਵਧੀਆ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਭਰਾਵੋ। ਤੁਹਾਡੇ ਹੀ ਹੌਸਲੇ ਨਾਲ ਅਸੀਂ ਮਤਲਬ ਵੱਧ ਤੋਂ ਵੱਧ ਮਤਲਬ ਇਤਿਹਾਸਕ ਵੀਡੀਓ ਬਣਾ ਕੇ ਲਿਆਈਏ। ਕੋਈ ਜਿਵੇਂ ਜ਼ਿਆਦਾਤਰ ਕੋਈ ਡੇਰਿਆਂ ਨੂੰ ਉਹ ਕਹਿੰਦੇ ਵੀ ਨਹੀਂ, ਇਹ ਸਾਰੇ ਇਤਿਹਾਸੀ ਡੇਰੇ ਆ, ਸੰਤਾਂ ਦੀਆਂ ਜਗ੍ਹਾ ਹੈਗੀਆਂ ਜੋ ਕਿ ਪ੍ਰਤੱਖ ਹੁੰਦੀਆਂ ਅਤੇ ਲੋਕ ਸਾਰੇ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ। ਬਾਈ ਜੀ, ਸਾਰਿਆਂ ਨੂੰ ਬੇਨਤੀ ਕਰਦੇ ਹਾਂ, ਜੇ ਵੀਡੀਓ ਵਧੀਆ ਚੰਗੀ ਲੱਗੇ ਭਰਾਵੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਸਾਡਾ ਬਣਾਉਣ ਦਾ ਹੌਸਲਾ ਵੱਧ ਜਾ ਜਾ ਸਕੇ। ਜੇ ਬਾਈ ਜੀ ਵੀਡੀਓ ਫੇਸਬੁੱਕ 'ਤੇ ਵੇਹਣੇ ਆ ਤਾਂ ਫੋਲੋ ਜ਼ਰੂਰ ਕਰ ਲਓ, ਜੇ YouTube 'ਤੇ ਵੇਹਣੇ ਆ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਓ। ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।